ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪੰਚਾਇਤੀ ਚੋਣਾਂ ਦੀ ਨਾਮਜ਼ਦਗੀਆਂ ਦੇ ਅੱਜ ਆਖਰੀ ਦਿਨ ਸੂਬੇ ਭਰ 'ਚ ਜਿੱਥੇ ਕਾਗਜ਼ ਦਾਖਲ ਕਰਾਉਣ ਵਾਲੇ ਉਮੀਦਵਾਰਾਂ ਦਾ ਤਾਂਤਾ ਲੱਗਾ ਰਿਹਾ, ਉੱਥੇ ਤਰਨਤਾਰਨ ਦੇ ਵੱਖ-ਵੱਖ ਬਲਾਕਾਂ ਅੰਦਰ ਵੀ ਭਾਰੀ ਭੀੜ ਵੇਖਣ ਨੂੰ ਮਿਲੀ। ਬਲਾਕ ਖਡੂਰ ਸਾਹਿਬ ਅੰਦਰ ਇੰਨੀ ਜ਼ਿਆਦਾ ਜ਼ਬਰਦਸਤ ਭੀੜ ਵੇਖਣ ਨੂੰ ਮਿਲੀ, ਉੱਥੇ ਔਰਤਾਂ ਅਤੇ ਬਜ਼ੁਰਗਾਂ ਦਾ ਬਹੁਤ ਮੰਦੜਾ ਹਾਲ ਵੇਖਣ ਨੂੰ ਮਿਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪਾਣੀ ਪਿਆ। ਕੀ ਗੱਲ ਆ? ਹੁਣ ਪੁਲਿਸ ਵਾਲਿਆਂ ਨੂੰ ਆ ਕਿਤੇ ਕਰ ਇਹਨੂੰ ਨਿਆਣੇ ਵਾਲੀ ਨੂੰ ਲਗਾ ਦਿਓਗਾ, ਅਗਲੀ ਨੇ ਪੇਪਰ ਭਰਨੇ ਨੇ।
ਸਾਡੀ ਖੱਜਲ ਖੁਆਰੀ ਹੋ ਰਹੀ ਹੈ, ਅੱਠ ਵਜੇ ਦੇ ਆ ਕੇ ਬੈਠੇ ਹੋਏ ਆ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਖੱਜਲ ਖੁਆਰੀ ਹੋ ਰਹੀ ਹੈ ਜੀ ਫਾਈਲਾਂ ਜਮ੍ਹਾਂ ਕਰਵਾਉਣ ਦੇ ਵਿੱਚ। ਇਹ ਸਾਡੀ ਖੱਜਲ ਖੁਆਰੀ ਨੂੰ ਬੰਦ ਕੀਤਾ ਜਾਵੇ।
ਕਦੋਂ ਦੇ ਆਏ ਜੋ, ਕਦੋਂ ਦੇ ਆਏ ਜੋ ਇੱਥੇ?
ਅਸੀਂ ਤੇ ਸੱਤ ਵਜੇ ਦੇ ਆਏ ਆ ਜੀ। ਸਾਨੂੰ ਕਿਹਾ ਗਿਆ ਨੌ ਵਜੇ ਗੇਟ ਖੁੱਲ ਜਾਏਗਾ, ਪਰ ਗੇਟ ਸਾਢੇ ਗਿਆਰਾਂ ਵਜੇ ਖੁੱਲਾ। ਲੇਡੀਜ਼ ਡਿੱਗ ਡਿੱਗ ਪੈਣ ਡਈ ਹੈ, ਸਾਨੂੰ ਅੰਦਰ ਨਹੀਂ ਲੰਘਣ ਦਿੱਤਾ ਜਾ ਰਿਹਾ।
ਉਹਨਾਂ ਦੇ ਜਿਹੜੇ ਕਾਗਜ਼ ਦਾਖਲ ਹੋ ਰਹੇ ਆ, ਕਾਫੀ ਜਿਹੜੀ ਧੱਕਾ ਮੁੱਕੀ ਚੱਲ ਰਹੀ ਗੇਟ ਤੇ, ਪੁਲਿਸ ਵੱਲੋਂ ਕਿੰਨਾ ਦਾ ਕੰਟਰੋਲ ਕੀਤਾ ਗਿਆ ਤੇ ਕੀ ਸਥਿਤੀ ਹੈ ਸਰ ਹੁਣ?
ਦੇਖੋ ਜੀ, ਸਾਰੇ ਪਾਸੇ ਜਿੱਥੇ ਸਾਡਾ ਸੈਂਟਰ ਬਣਿਆ, ਉੱਥੇ ਅਸੀਂ ਬੈਰੀਕੇਡ ਵਗੈਰਾ ਲਗਾਏ ਹੋਏ ਆ। ਬੈਰੀਕੇਡ ਤੇ ਜਿਹੜੀ ਦੋ ਬੈਰੀਕੇਡ ਦੀ ਸਾਡੀ ਸ਼ਿਫਟ ਹੈਗੀ ਆ, ਜਿਹਦੇ ਸਭ ਤੋਂ ਪਹਿਲਾਂ ਤਾਂ ਜਿੱਥੇ ਗੱਡੀ ਨਹੀਂ ਆਏਗੀ, ਉਸ ਤੋਂ ਬਾਅਦ ਜਿਹੜੇ ਪੈਦਲ ਬੰਦੇ ਆ ਰਹੇ ਆ, ਉਹ ਅਸੀਂ ਐਕਸਕਲੂਡ ਕਰਕੇ ਭੇਜਦੇ ਹਾਂ ਵੀ ਕਿਹੜੇ ਕਿਹੜੇ ਬੰਦੇ ਗੇ। ਤੀਸਰਾ ਜਿਹੜਾ ਮੇਨ ਗੇਟ ਹੈਗਾ, ਮੇਨ ਗੇਟ 'ਚ ਉਹੀ ਬੰਦਾ ਆਏਗਾ ਜਿਹੜਾ ਵੀ ਜਿਨ੍ਹਾਂ ਦੇ ਆਪਣੇ ਕਾਗਜ਼ ਭਰਨੇ ਆ, ਜਿਨ੍ਹਾਂ ਕੋਲ ਆਪਣੇ ਫਾਰਮ ਹੈਗੇ, ਜਿਨ੍ਹਾਂ ਦੇ ਉੱਪਰ ਫੋਟੋ ਲੱਗੀ ਹੋਈ ਹੈ।
ਸਰ, ਇੱਕ ਜਿਹੜਾ ਕਿ ਸਿਆਸੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਵਧੀਆ, ਜਿਹਨਾਂ ਵੀ ਕਾਗਜ਼ ਦਾਖਲ ਕਰਾਏ ਜਾ ਰਹੇ ਆ, ਜਿਹੜੇ ਦੂਜੀ ਪਾਰਟੀਆਂ ਉਹਨਾਂ ਨੂੰ ਅੰਦਰ ਨਹੀਂ ਲੰਘਣ ਦਿੱਤਾ ਜਾ ਰਿਹਾ।
ਨਹੀਂ, ਤੁਸੀਂ ਹੁਣ ਆਪੇ ਆਪ ਇਹਦੇ ਤੋਂ ਇੱਕ ਘੰਟਾ ਖੜ੍ਹ ਜਾਓ, ਦੋ ਘੰਟਾ ਖੜ੍ਹ ਜਾਓ, ਤਿੰਨ ਵਜੇ ਤੱਕ ਚੱਲ ਦਾਂਗੇ। ਤੁਸੀਂ ਆਪ ਦੇਖੋਗੇ ਵੀ ਹਰ ਕਿਸਮ ਦਾ ਜਿਹੜਾ ਬੰਦਾ ਹੈਗਾ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਏਗਾ, ਲੀਗਲ ਤਰੀਕੇ ਦੇ ਨਾਲ ਲੀਗਲ ਗੇਟ ਦੇ ਪਿੱਛੋਂ ਦੀ ਨਿਕਲ ਰਿਹਾ। ਕੋਈ ਇਹ ਵੀ ਕੋਈ ਜੰਪ ਜੰਪ ਮਾਰ ਕੇ ਕੋਈ ਆ ਰਿਹਾ ਤਾਂ ਉਹਨਾਂ ਨੂੰ ਅਸੀਂ ਨਹੀਂ ਆਉਣ ਦੇ ਰਹੇ ਹੈਗੇ। ਬਾਕੀ ਜਿਹੜਾ ਲੀਗਲ ਗੇਟ ਬਣਾਇਆ ਅਸੀਂ, ਉਹਦਾ ਜਿਹੜਾ ਮਰਜ਼ੀ ਜਦ ਮਰਜ਼ੀ ਮੋਸਟ welcome, ਤਿੰਨ ਵਜੇ ਤੱਕ ਆ ਸਕਦਾ ਜੀ।
ਸਰ, ਜਿਹੜੇ ਪ੍ਰਬੰਧ ਕੀਤੇ ਹੋਏ ਦੇਖਿਆ ਜਾ ਰਿਹਾ, ਵੇਖੋ ਲੋਕ ਪੱਖੀਆਂ ਝੱਲ ਰਹੇ, ਬਹੁਤ ਜ਼ਿਆਦਾ ਗਰਮੀ ਆ, ਤੇ ਕੀ ਪ੍ਰਬੰਧ ਕੀਤੇ ਗਏ ਜਿਹੜੇ ਕਿ ਲੋਕ ਗੇਟ ਤੱਕ ਖਲੋਤੇ, ਪ੍ਰਬੰਧ ਕੋਈ ਇਤਨੇ ਸਹੂਲਤ?
ਮੇਨ ਤਾਂ ਦੇਖੋ ਨਾਲ ਸ਼ਾਪਸ ਵਗੈਰਾ ਹੈਗੀਆਂ, ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਜਿਹੜੇ ਬਜ਼ੁਰਗ ਜਿਹੜੀ ਬਜ਼ੁਰਗ ਮਾਤਾਵਾਂ ਭੈਣਾਂ ਹੈਗੀਆਂ, ਉਹਨਾਂ ਨੂੰ ਅਸੀਂ ਇੱਥੇ ਕੁਰਸੀਆਂ ਵੀ ਪ੍ਰੋਵਾਈਡ ਕੀਤੀਆਂ ਹੈਗੀਆਂ, ਤੁਸੀਂ ਆਰਾਮ ਨਾਲ ਸਾਈਡ 'ਤੇ ਬੈਠ ਜਾਓ। ਐਂਟਰ ਅਸੀਂ ਅੰਦਰ ਇਸ ਵਾਸਤੇ ਨਹੀਂ ਕਰਨ ਦੇ ਰਹੇ ਕਿਉਂਕਿ ਫਿਰ ਇੱਥੇ ਹੱਲਾ ਗੁੱਲਾ ਮਚ ਜਾਣਾ। ਗੇਟ ਤੋਂ ਬਾਹਰ-ਬਾਹਰ ਅਸੀਂ ਬੈਠਣ ਨੂੰ ਵੀ ਉਹਨਾਂ ਕੀਤਾ ਹੈਗਾ, ਪਾਣੀ ਦਾ ਵੀ ਅਸੀਂ ਕੀਤਾ ਨਾਲ ਜੀ।
ਸਰ, ਜਿਹੜੇ ਕਾਗਜ਼ ਤੇ, ਅਹ, ਅੰਦਰ ਫਿਲ ਕੀਤੇ ਜਾ ਰਹੇ, ਕਿੰਨੇ ਤੋਂ ਕਿੰਨੇ ਵਜੇ ਤੱਕ ਕੀਤੇ ਜਾ ਰਹੇ?
ਇਹ ਹੁਣ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈਗੇ ਆ। ਬਿਲਕੁਲ, ਜਿਹੜਾ ਗੇਟ ਦੇ ਵਿੱਚ ਆ ਜਾਏਗਾ ਤਿੰਨ ਵਜੇ ਤੱਕ ਟੋਕ ਕਰੇਗਾ, ਭਾਵੇਂ ਰਾਤ ਦੇ ਦਸ ਵਜੇ। Thank you, thank you.